ਘਰੋਟਾ ਵਿੱਖੇ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਜਿੱਥੇ ਲੰਬੇ ਸਮੇਂ ਤੋਂ ਵਸਨੀਕਾਂ ਦੇ ਵੱਲੋਂ, ਸਥਾਨੀ ਲੋਕਾਂ ਦੇ ਵੱਲੋਂ ਡੀਸੀ ਨੂੰ ਜਿਹੜੀ ਹੈ ਉਹ ਅਪੀਲ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਸੜਕ ਦੀ ਜਿਹੜੀ ਹੈ ਦੁਬਾਰਾ ਤੋਂ ਸੜਕ ਨੂੰ ਬਣਾਇਆ ਜਾਵੇ ਤੇ ਰਿਪੇਅਰਿੰਗ ਦਾ ਕੰਮ ਜਿਹੜਾ ਹੈ ਉਹ ਕੀਤਾ ਜਾਵੇ। ਤੇ ਦੱਸ ਦਈਏ, ਜਿੱਥੇ ਲੋਕਾਂ ਦੇ ਵੱਲੋਂ ਡੀਸੀ ਨੂੰ ਅੱਜ ਮੰਗ ਪੱਤਰ ਸੌਂਪਿਆ ਗਿਆ ਸੜਕ ਨੂੰ ਲੈ ਕੇ, ਤੇ ਦੱਸ ਦਈਏ ਉੱਥੇ ਹੀ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੇਨ ਕਾਰਨ ਜਿਹੜਾ ਹੈ ਸੜਕ ਖਰਾਬ ਹੋਣ ਦਾ ਉਹ ਹੈ ਕਿ ਹੈਵੀ ਵੇਟਡ ਗੱਡੀਆਂ ਜਿਹੜੀਆਂ ਜਾਂਦੀਆਂ ਨੇ, ਟਰੱਕ ਹੋ ਗਏ ਜਿਹੜੇ ਜਾਂਦੇ ਨੇ ਉੱਥੋਂ, ਉਹਨਾਂ ਦੇ ਕਾਰਨ ਸੜਕ ਜਿਹੜੀ ਹੈ ਕਾਫੀ ਜ਼ਿਆਦਾ ਹਾਲਤ ਜਿਹੜੀ ਉਸਦੀ ਹੈ ਉਹ ਖਸਤਾ ਹੋ ਗਈ ਹੈ। ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਇਹ ਸੜਕ ਜਿਹੜੀ ਹੈ ਜਲਦ ਤੋਂ ਜਲਦ ਬਣਾਈ ਜਾਵੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੁਝ ਗੱਲਬਾਤ ਤੇ ਕੀ ਮੰਗਾਂ ਉਹਨਾਂ ਨੇ ਡੀਸੀ ਅੱਗੇ ਰੱਖੀਆਂ ਨੇ, ਆਓ ਸੁਣ ਲੈਂਦੇ ਹਾਂ।
ਮਾਨਯੋਗ ਡੀਸੀ ਸਾਹਿਬ ਨੂੰ ਜਿਹੜਾ ਅਸੀਂ ਅੱਜ ਮੰਗ ਪੱਤਰ ਦਿੱਤਾ ਹੈ, ਉਹ ਵੀ ਸੜਕ ਦੇ ਸੰਬੰਧ, ਦੀਨਾਨਗਰ ਘਰੋਟਾ ਰੋਡ ਦੇ ਸੰਬੰਧ ਵਿੱਚ ਹੀ ਸੀ। ਉਹਦੇ ਨਾਲ ਨਾਲ ਜਿਹੜੀਆਂ ਉਸ ਰੋਡ ਦੇ ਉੱਤੇ ਓਵਰਲੋਡ ਮਿੱਟੀ ਦੀ ਟਿੱਪਰ ਚੱਲ ਰਹੇ ਨੇ, ਜਿਹੜੇ ਕਿ ਦੂਸਰੇ ਜ਼ਿਲ੍ਹੇ ਚੋਂ ਮਿੱਟੀ ਲੈ ਕੇ ਆ ਰਹੇ ਆ, ਉਹਦੇ ਸੰਬੰਧ ਵਿੱਚ ਵੀ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਔਰ ਡੀਸੀ ਸਾਹਿਬ ਨੇ ਸਾਨੂੰ ਪਹਿਲਾਂ ਵੀ ਆਸ਼ਵਾਸਨ ਦਿੱਤਾ ਸੀ ਕਿ ਇਸ ਰੋਡ ਦੀ ਅਸੀਂ ਜਲਦੀ ਹੀ ਰਿਪੇਅਰ ਕਰਵਾ ਦੇਵਾਂਗੇ, ਬਟ ਰਿਪੇਅਰ ਤਾਂ ਨਹੀਂ, ਪਰ ਡੀਸੀ ਸਾਹਿਬ ਨੇ ਆਪਣੇ ਪ੍ਰਯਾਸਾਂ ਨਾਲ ਜਿਹਦੇ ਜ਼ਿਆਦਾ ਟੋਏ ਪਏ ਸੀ, ਉਹਨਾਂ ਦੇ ਸੋਲਿੰਗ ਪਾ ਕੇ, ਉੱਪਰ ਮਿੱਟੀ ਪਾ ਕੇ ਔਰ ਡੋਜ਼ਰ ਉਹਦੇ ਤੇ ਫੇਰ ਦਿੱਤਾ। ਔਰ ਡੀਸੀ ਸਾਹਿਬ ਨੇ ਇਹ ਵੀ ਕਿਹਾ ਕਿ ਜਿੰਨੀ ਦੇਰ ਤੱਕ ਨਵੀਂ ਸੜਕ ਨਹੀਂ ਬਣਦੀ, ਹੁਣ ਉਹਨਾਂ ਨੇ ਉਹ ਪ੍ਰਪੋਜ਼ਲ ਜਿਹੜੀ ਰਿਪੇਅਰ ਵਾਲੀ ਉਹਨੂੰ ਛੱਡ ਕੇ ਉਹਨਾਂ ਨੇ ਨਵੀਂ ਸੜਕ ਦੀ ਜਿਹੜੀ ਹੈ ਪ੍ਰਪੋਜ਼ਲ ਜਿਹੜੀ ਹੈ ਲਗਭਗ 8 ਕਰੋੜ ਦੀ ਭੇਜੀ ਹੈ। ਔਰ ਡੀਸੀ ਸਾਹਿਬ ਨੇ ਇਹ ਆਸ਼ਵਾਸਨ ਦਿੱਤਾ ਕਿ ਇਹ ਜਿਹੜਾ ਸੜਕ ਹੈ, ਇੱਕ ਮਹੀਨੇ ਦੇ ਵਿੱਚ ਵਿੱਚ ਇਹਦਾ ਟੈਂਡਰ ਹੋ ਕੇ ਕੰਮ ਸ਼ੁਰੂ ਹੋ ਜਾਏਗਾ। ਅਸੀਂ ਤਾਂ ਡੀਸੀ ਸਾਹਿਬ ਨੂੰ 1.5 ਮਹੀਨੇ ਦਾ ਜਿਹੜਾ ਟਾਈਮ ਦੇਵਾਂਗੇ ਕਿ ਡੀਸੀ ਸਾਹਿਬ, ਅਸੀਂ ਤੁਹਾਨੂੰ 1.5 ਮਹੀਨੇ ਦਾ ਟਾਈਮ ਦੇਵਾਂਗੇ, ਅਗਰ ਸੜਕ ਬਣ ਜਾਂਦੀ ਹੈ ਤੇ ਬਹੁਤ ਵਧੀਆ, ਨਹੀਂ ਤਾਂ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ। ਉਹਦੇ ਨਾਲ ਨਾਲ ਡੀਸੀ ਸਾਹਿਬ ਨੇ ਇੱਕ ਗੱਲ ਹੋਰ ਕਹੀ ਆ, ਸਾਨੂੰ ਇੱਕ ਵਿਸ਼ਵਾਸ ਹੋਰ ਦਿੱਤਾ ਹੈ ਕਿ ਜਿੰਨੀ ਦੇਰ ਨਵੀਂ ਸੜਕ ਦਾ ਕੰਮ ਨਹੀਂ ਲੱਗਦਾ, ਉਨੀ ਦੇਰ ਇੱਕ ਡੋਜ਼ਰ ਪਲੱਸ ਉੱਥੇ ਜਿਹੜੇ ਟੋਏ ਪੈਣਗੇ ਉਹਨਾਂ ਦੇ ਉੱਤੇ ਸੋਲਿੰਗ ਪਲੱਸ ਜਿਹੜੀ ਉਹਦੇ ਉੱਤੇ ਮਿੱਟੀ ਪਾ ਕੇ ਉਹ ਪ੍ਰੋਪਰ ਨਾਲ ਦੀ ਨਾਲ ਉਹਦੀ ਥੋੜੀ ਬਹੁਤੀ ਰਿਪੇਅਰ, ਤਾਂ ਜੋ ਲੋਕਾਂ ਨੂੰ ਲੰਘਣ ਦੇ ਵਿੱਚ ਕੋਈ ਮੁਸ਼ਕਿਲ ਨਾ ਆਏ, ਉਹ ਸਾਰਾ ਕੰਮ ਨਾਲ ਦੀ ਨਾਲ ਅਸੀਂ ਕਰਵਾਵਾਂਗੇ। ਔਰ ਡੀਸੀ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਇੱਕ ਮਹੀਨੇ ਦੇ ਵਿੱਚ ਅਸੀਂ ਇਹ ਕੰਮ ਜਿਹੜਾ ਸੜਕ ਦਾ ਨਵੀਂ ਦਾ ਕੰਮ ਸ਼ੁਰੂ ਕਰਵਾ ਦੇਵਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।